Bikram Singh Majithia ਵੱਲੋਂ ਇੱਕ ਵੀਡੀਓ ਸਾਂਝੀ ਕਰ ਦਿੱਤੀ ਗਈ ਆਪਣੀ। ਉਹਨਾਂ ਨੇ ਜਿਹੜੇ ਸਬੂਤ ਦਿਖਾਏ ਨੇ, ਉਹਨੇ ਪਹਿਲਾਂ ਸ਼ਲਾਘਾ ਕੀਤੀ, ਕਹਿੰਦੇ ਮਾਨ ਸਾਹਿਬ ਚਲੋ ਟਵੀਟ ਦੇ ਰਾਹੀਂ ਸਾਡੇ ਕੋਲ ਆਏ, ਤੇ ਦੂਜੇ ਪਾਸੇ ਉਹਨੇ ਕਿਹਾ ਕਿ ਉਹ ਪਲਾਂਟ ਪਹਿਲਾਂ ਪੰਦਰਾਂ ਸਾਲ ਤੋਂ ਚੱਲ ਰਿਹਾ, ਉੱਥੇ ਤੇਰਾਂ ਸੌ ਦੇ ਵਰਕਰ ਕਰੀਬ ਕੰਮ ਕਰ ਰਹੇ ਨੇ, ਤੇ ਮਾਨ ਸਾਹਿਬ ਕਿਹੜੇ ਹੋਰ ਬੰਦੇ ਦੀ ਗੱਲ ਕਰਦੇ ਜਿਨ੍ਹਾਂ ਨੂੰ ਉਹ ਭਰਤੀ ਕਰਾਉਣਾ ਚਾਹੁੰਦੇ ਨੇ।
ਮਾਨ ਸਾਹਿਬ ਦੇ ਹਵਾਲੇ ਨਾਲ ਇੱਕ ਖਬਰ ਆ ਗਈ ਕਿ B M W ਮੰਡੀ ਗੋਬਿੰਦਗੜ੍ਹ ਦੇ ਨਜ਼ਦੀਕ ਇੱਕ ਨਵਾਂ ਕਾਰਖਾਨਾ ਲਾਉਣ ਜਾ ਰਿਹਾ ਹੈ, ਜਿੱਥੇ ਆਟੋ ਪਾਰਟਸ ਬਣਨਗੇ। ਬਿਕਰਮ ਸਿੰਘ ਮਜੀਠੀਆ ਸੀਨੀਅਰ ਅਕਾਲੀ ਆਗੂ, ਉਹਨਾਂ ਨੇ ਲਾਈਵ ਹੋ ਕੇ ਇਹਦੇ ਤੇ ਸਵਾਲ ਚੁੱਕ ਲਏ। ਮਜੀਠੀਆ ਸਾਹਿਬ ਇਹ ਗੱਲ ਕਹਿੰਦੇ ਆ ਕਿ ਇਹ ਕਾਰਖਾਨਾ ਪਹਿਲਾਂ ਹੀ ਪੰਦਰਾਂ ਸਾਲ ਤੋਂ ਕੰਮ ਕਰ ਰਿਹਾ ਮੰਡੀ ਗੋਬਿੰਦਗੜ੍ਹ ਦੇ ਕੋਲ। ਅਜੇ ਤੱਕ ਮੈਨੂੰ ਨਹੀਂ ਪਤਾ ਮੌਜੂਦਾ ਸਰਕਾਰ ਦੀ ਫੈਕਟਰੀਆਂ ਪ੍ਰਤੀ ਨੀਤੀ ਕੀ ਹੈ ਜਾਂ ਪਿਛਲੀਆਂ ਨੇ ਕੀ ਕੀਤਾ, ਕਿੰਨੇ ਪੰਜਾਬੀਆਂ ਨੂੰ ਨੌਕਰੀਆਂ ਦਵਾਈਆਂ ਜਾਂ ਜ਼ਮੀਨਾਂ ਪੰਜਾਬ ਦੀਆਂ ਇਕੱਠੀਆਂ ਕਰਕੇ ਨੌਕਰੀਆਂ ਦੂਜਿਆਂ ਨੂੰ।
ਕਾਂਗਰਸ ਲਗਾਤਾਰ Ravneet Bittu ਦਾ ਵਿਰੋਧ ਕਰ ਰਹੀ ਹੈ। ਉੱਥੇ ਹੀ ਯੂਥ ਕਾਂਗਰਸ ਦੇ ਪ੍ਰਧਾਨ ਨੇ MohitMohindra ਵੱਲੋਂ ਦਿੱਲੀ ਦੇ ਵਿੱਚ ਜਿੱਥੇ Ravneet Bittu ਦੇ ਅਸਤੀਫੇ ਦੀ ਮੰਗ ਕੀਤੀ ਗਈ ਹੈ, ਉੱਥੇ ਹੀ ਉਹਨਾਂ ਨੇ ਜੰਮ ਕੇ ਪ੍ਰਦਰਸ਼ਨ ਕੀਤਾ ਤੇ ਕਿਹਾ ਵੀ ਨਰਿੰਦਰ ਮੋਦੀ ਦਾ ਡਰ ਹੈ Ravneet Bittu ਦੇ ਅੰਦਰ ਜੀ।
ਪਹਿਲਾਂ ਜੇ ਉੱਥੇ ਪ੍ਰਦਰਸ਼ਨ ਹੋਏ ਤਾਂ ਉੱਥੇ ਕੁਝ ਕੇਸ ਵੀ ਦਰਜ ਹੋ ਗਏ ਤੇ ਮੇਰੇ ਹਿਸਾਬ ਨਾਲ ਬਿੱਟੂ ਤੇ ਵੀ ਕੇਸ ਦਰਜ ਹੋ ਚੁੱਕੇ। ਉਹ ਕਹਿੰਦੇ ਇੱਕ ਰਾਹੁਲ ਗਾਂਧੀ ਹੈ ਜਿਹਦੇ ਤੋਂ ਨਰਿੰਦਰ ਮੋਦੀ ਕਥਿਤ ਰੂਪ ਦੇ ਵਿੱਚ ਡਰਦੇ ਨੇ।
ਭਾਈ Amritpal Singh ਜੋ ਕਿ ਉਹਨਾਂ ਦੇ ਉੱਤੇ ਐਨਐਸਏ ਲੱਗਿਆ ਹੈ ਤੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਤੇ ਉਹਨਾਂ ਦੇ ਸਾਥੀ ਲਗਾਤਾਰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੰਦੇ ਨੇ ਐਸਐਨ ਲੈ ਕੇ। ਪਰ ਢਿੱਲੋਂ ਸਾਹਿਬ, ਇਹ ਥੋੜਾ ਵੱਖਰਾ ਮਾਮਲਾ ਸਾਹਮਣੇ ਆਇਆ। ਉਹਨਾਂ ਦਾ ਇੱਕ ਸਾਥੀ ਆ, ਉਹਦੇ ਵੱਲੋਂ ਸਿੱਧਾ ਪੱਲਾ ਝਾੜ ਦਿੱਤਾ ਗਿਆ। ਉਹਨਾਂ ਕਿਹਾ ਕਿ ਮੇਰਾ ਇਹਦੇ ਨਾਲ ਕੋਈ ਸਬੰਧ ਨਹੀਂ ਹੈ ਜੀ।
ਦੇਖੋ, ਮਾਮਲਾ ਹਾਈ ਕੋਰਟ ਦੇ ਵਿੱਚ ਹੈ। ਇਹ ਜਿਹੜਾ ਗੁਰਿੰਦਰਪਾਲ ਸਿੰਘ ਔਜਲਾ ਹੈ, ਉਹ ਕਹਿੰਦਾ ਵੀ ਨਾ ਤਾਂ ਮੈਂ ਵਾਰਸ ਪੰਜਾਬ ਦਾ ਕੋਈ ਮੈਂਬਰ ਹਾਂ, ਨਾ ਜਿਹੜੀ ਉਹ ਚਿੱਠੀ ਦਿਖਾ ਰਹੇ ਹੋ ਉਹਦੇ ਤੇ ਮੇਰੇ ਕੋਈ ਦਸਤਖਤ ਨੇ।
ਢਿੱਲੋਂ ਸਾਹਿਬ, ਸੁਪਰੀਮ ਕੋਰਟ ਦਾ ਜਿਹੜਾ YouTube channel ਨੂੰ ਹੈਕ ਕਰ ਲਿਆ ਗਿਆ।
ਇਸ ਤੇ America crypto currency X R P ਦਾ ਇਸ਼ਤਿਹਾਰ ਦਿਖਾਇਆ ਜਾ ਰਿਹਾ ਹੈ। ਇਹਦੇ ਨਾਲ ਹੀ ਹੈਕਰਾਂ ਤੇ ਸਾਰੀ ਵੀਡੀਓਜ਼ ਨੂੰ ਪ੍ਰਾਈਵੇਟ ਕਰ ਦਿੱਤਾ ਹੈ। ਹੈਕ ਕੀਤੇ ਗਏ ਚੈਨਲ ਇੱਕ ਖਾਲੀ ਵੀਡੀਓ ਪ੍ਰਸਾਰਿਤ ਹੋ ਰਹੀ ਹੈ।
ਪੰਜਾਬ ਦੇ ਵਿੱਚ NIA ਲਗਾਤਾਰ ਛਾਪੇਮਾਰੀ ਕਰਦੀ ਹੈ ਤੇ ਅੱਜ ਵੀ ਛਾਪੇਮਾਰੀ ਕੀਤੀ ਗਈ ਹੈ ਤੇ ਕਈ ਪਰਿਵਾਰਾਂ ਦੇ ਮੋਬਾਈਲ ਫੋਨ ਲੈ ਲਿੱਤੇ ਗਏ ਨੇ ਢਿੱਲੋਂ ਸਾਹਿਬ, ਤੇ ਦੂਜੇ ਪਾਸੇ ਇੱਕ ਜਿਹੜਾ ਇਹਦੇ ਵਿੱਚ ਪਰਿਵਾਰ ਆ ਉਹ ਡਰਾਈਵਰ ਪਰਿਵਾਰ ਹੈ ਜੀ।
N I A ਦੀ ਅੱਜ ਟੀਮ ਆਉਂਦੀ ਹੈ, ਇਹਨਾਂ ਦੇ ਛਾਪੇਮਾਰੀ ਕਰਦੀ ਹੈ, ਇਹਨਾਂ ਦੇ ਮੋਬਾਈਲ ਲੈ ਗਈ। ਚਰਚਾ ਇਹ ਚੱਲ ਰਹੀ ਹੈ ਕਿ ਇਹਨਾਂ ਦਾ ਇਹ ਜਿਹੜਾ ਕੋਈ ਸਬੰਧ ਨੇ ਬਾਹਰੋਂ, ਕੋਈ ਫੰਡਿੰਗ ਵੀ ਆਈ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿੱਥੇ ਕਿਹਾ ਗਿਆ ਵੀ ਸੀ ਗੋਬਿੰਦਗੜ੍ਹ ਦੇ ਵਿੱਚ B M W ਦੇ ਜਿਹੜੇ ਪਾਰਟ ਬਣਿਆ ਕਰਨਗੇ, ਉੱਥੇ ਹੀ ਅੱਜ ਬਿਕਰਮ ਸਿੰਘ ਮਜੀਠੀਆ ਵੱਲੋਂ ਇੱਕ ਵੀਡੀਓ ਸਾਂਝੀ ਕਰ ਦਿੱਤੀ ਗਈ ਆਪਣੀ। ਉਹਨਾਂ ਨੇ ਜਿਹੜੇ ਸਬੂਤ ਦਿਖਾਏ ਨੇ, ਉਹਨੇ ਪਹਿਲਾਂ ਸ਼ਲਾਘਾ ਕੀਤੀ, ਕਹਿੰਦੇ ਮਾਨ ਸਾਹਿਬ ਚਲੋ ਟਵੀਟ ਦੇ ਰਾਹੀਂ ਸਾਡੇ ਕੋਲ ਆਏ, ਤੇ ਦੂਜੇ ਪਾਸੇ ਉਹਨੇ ਕਿਹਾ ਕਿ ਉਹ ਪਲਾਂਟ ਪਹਿਲਾਂ ਪੰਦਰਾਂ ਸਾਲ ਤੋਂ ਚੱਲ ਰਿਹਾ, ਉੱਥੇ ਤੇਰਾਂ ਸੌ ਦੇ ਵਰਕਰ ਕਰੀਬ ਕੰਮ ਕਰ ਰਹੇ ਨੇ, ਤੇ ਮਾਨ ਸਾਹਿਬ ਕਿਹੜੇ ਹੋਰ ਬੰਦੇ ਦੀ ਗੱਲ ਕਰਦੇ ਜਿਨ੍ਹਾਂ ਨੂੰ ਉਹ ਭਰਤੀ ਕਰਾਉਣਾ ਚਾਹੁੰਦੇ ਨੇ? ਜੀ
ਦੇਖੋ, ਇੱਕ ਵਿਸ਼ੇਸ਼ ਚਰਚਾ ਸਾਡੇ ਮੁੱਖ ਮੰਤਰੀ ਦੇ ਉੱਤੇ ਉਸ ਦਿਨ ਦੀ ਚੱਲਦੀ ਆ ਰਹੀ ਹੈ ਜਿਸ ਦਿਨ ਅਰਵਿੰਦ ਕੇਜਰੀਵਾਲ ਜ਼ਮਾਨਤ ਤੇ ਬਾਹਰ ਆਏ ਨੇ। ਆਪੋ ਆਪਣੇ ਤਰੀਕੇ ਨਾਲ ਸਾਰੇ ਗੱਲਬਾਤ ਕਰ ਰਹੇ ਨੇ। ਪਤਾ ਨਹੀਂ ਅਚਾਨਕ ਮਾਨ ਸਾਹਿਬ ਦੇ ਹਵਾਲੇ ਨਾਲ ਇੱਕ ਖਬਰ ਆ ਗਈ ਕਿ B M W ਮੰਡੀ ਗੋਬਿੰਦਗੜ੍ਹ ਦੇ ਨਜ਼ਦੀਕ ਇੱਕ ਨਵਾਂ ਕਾਰਖਾਨਾ ਲਾਉਣ ਜਾ ਰਿਹਾ ਹੈ ਜਿੱਥੇ ਆਟੋ ਪਾਰਟਸ ਬਣਨਗੇ। ਬਿਕਰਮ ਸਿੰਘ ਮਜੀਠੀਆ ਸੀਨੀਅਰ ਅਕਾਲੀ ਆਗੂ, ਉਹਨਾਂ ਨੇ ਲਾਈਵ ਹੋ ਕੇ ਇਹਦੇ ਤੇ ਸਵਾਲ ਚੁੱਕ ਲਏ। ਉਹ ਕਹਿੰਦੇ, ਭਾਈ ਸਾਹਿਬ, ਜਿਹੜਾ ਕਾਰਖਾਨਾ ਤੁਸੀਂ ਪਹਿਲਾਂ ਜਰਮਨ 'ਚ ਗਏ, ਉੱਥੋਂ ਦੀ ਸਥਿਤੀ ਦਾ ਵਰਣਨ ਕੀਤਾ, ਮੈਂ ਬਾਰ-ਬਾਰ ਦੁਹਰਾਉਣਾ ਨਹੀਂ ਚਾਹੁੰਦਾ। ਮਜੀਠੀਆ ਸਾਹਿਬ ਸਭ ਸ਼ਬਦ ਵਰਤਦੇ ਆ ਕਿ ਸਥਿਤੀ ਮੁੱਖ ਮੰਤਰੀ ਸਾਹਿਬ ਦੀ ਇਹੀ ਜਿਹੀ ਬਣ ਗਈ ਸੀ ਖਾਧੀ ਪੀਤੀ 'ਚ।
ਜੀ।
ਇਹ ਤਾਂ ਮੁੱਖ ਮੰਤਰੀ ਸਾਹਿਬ ਨੇ ਦੇਖਣਾ ਵੀ ਕਿਹੜੇ ਤਰੀਕੇ ਦੇ ਨਾਲ ਇਹੀ ਦੋਸ਼ ਹੋਣ ਲੱਗਦੇ ਨੇ ਕਿ ਜਦੋਂ ਦਿੱਲੀ ਦੇ ਵਿੱਚੋਂ ਇੱਕ ਖਾਸ ਸੁਨੇਹਾ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲ ਗਿਆ ਤਾਂ ਇੱਕ ਪੰਜਾਬੀ ਦਾ ਸ਼ਬਦ ਆ ਡੌਰ ਭੌਰ ਜੇ ਹੋ ਜਾਣਾ। ਮਜੀਠੀਆ ਸਾਹਿਬ ਇਹ ਗੱਲ ਕਹਿੰਦੇ ਆ ਕਿ ਇਹ ਕਾਰਖਾਨਾ ਪਹਿਲਾਂ ਹੀ ਪੰਦਰਾਂ ਸਾਲ ਤੋਂ ਕੰਮ ਕਰ ਰਿਹਾ ਮੰਡੀ ਗੋਬਿੰਦਗੜ੍ਹ ਦੇ ਕੋਲ। ਜੇ ਪੰਦਰਾਂ ਸਾਲ ਪਹਿਲਾਂ ਕੰਮ ਕਰ ਰਿਹਾ, ਆਪਾਂ ਚੌਵੀ ਚ ਤੁਰੇ ਫਿਰਦੇ ਹਾਂ, ਤਾਂ ਇਹ ਕਾਰਖਾਨਾ ਨੌ ਦੇ ਲਗਭਗ ਆਇਆ ਹੋਣਾ ਤੇ ਉਦੋਂ ਸਰਕਾਰ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸੀ
ਜੀ,
ਕਿਉਂਕਿ ਸੱਤ ਚ ਆ ਗਿਆ, ਸਤਾਰਾਂ ਤੱਕ ਰਹੇ ਨੇ, ਉਦੋਂ ਦਾ ਬਣਿਆ ਹੋਇਆ। ਇਸ ਕਾਰਖਾਨੇ ਬਾਰੇ ਬਹੁਤ ਵਿਸਥਾਰ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਤਾਂ ਦੱਸਤਾ, ਪਰ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਮੰਤਰੀ ਤਾਂ ਨਹੀਂ, ਪਰ ਡਿਪਟੀ ਮੁੱਖ ਮੰਤਰੀ ਤਾਂ ਇੱਥੇ ਹੈਗੇ ਨੇ, ਉਹਨਾਂ ਨੇ ਕਿਉਂ ਨਾ ਦੱਸਿਆ ਹੁਣ ਤੱਕ?
ਜੀ।
ਮਜੀਠੀਆ ਸਾਹਿਬ ਉੱਥੇ ਇਹ ਗੱਲ ਕਹਿੰਦੇ ਆ ਕਿ ਉੱਥੇ ਤੇਰਾਂ ਸੌ ਮੁਲਾਜ਼ਮ ਕੰਮ ਕਰਦਾ ਹੈ ਤੇ ਮਾਨ ਸਾਹਿਬ ਲੋਕਾਂ ਨੂੰ ਦੱਸਣ ਕਿੰਨੇ ਹਜ਼ਾਰ ਤੁਸੀਂ ਹੋਰ ਉੱਥੇ ਭਰਤੀ ਕਰਾ ਰਹੇ ਹੋ ਕਿ ਪਿਛਲੇ ਨੂੰ ਗਿਣ ਲੈਣਾ ਵਿੱਚ। ਪੁਰਾਣੇ ਜ਼ਮਾਨੇ ਦੇ ਵਿੱਚ ਆਮ ਤੌਰ ਤੇ ਮੀਰ ਆਲਮ ਵਿਚੋਲੇ ਬਣਦੇ ਹੁੰਦੇ, ਉਹ ਜਦੋਂ ਦੱਸਣ ਜਾਂਦੇ ਨਾ ਕੁੜੀ ਵਾਲੇ ਪਰਿਵਾਰ ਨੂੰ ਵੀ ਮੁੰਡਿਆਂ ਔਰਾਂ ਦੀ ਜ਼ਮੀਨ ਕਿੱਥੋਂ ਕੁ ਤੱਕ ਹੈ, ਉਹ ਜਿਹੜਾ ਉਹ ਪਰੇ ਪਿੱਪਲ ਦੀਂਦਾ ਨਾ, ਉੱਥੋਂ ਲੈ ਕੇ ਇੱਧਰ ਨੂੰ ਆ ਕੇ ਇੱਧਰ ਨੂੰ ਜਾ ਕੇ ਮੇਰਾ ਖਿਆਲ ਉਹ ਸੈਂਕੜੇ ਏਕੜ ਗਿਣ ਦਿੰਦੇ, ਭਾਵੇਂ ਮੁੰਡੇ ਕੋਲ ਪੰਜ ਕਿੱਲੇ ਹੋਣ ਜਾਂ ਚਾਰ ਕਿੱਲੇ ਹੋਣ।
ਜੀ
ਇਹੀ ਗੱਲ ਮਜੀਠੀਆ ਸਾਹਿਬ ਕਹਿੰਦੇ ਆ। ਉਹਨਾਂ ਨੇ ਇਹ ਪੋਲ ਪਹਿਲਾਂ ਖੋਲਤੀ, ਕਿਤੇ ਇਹ ਨਾ ਹੋਵੇ ਕਿ ਜਦੋਂ ਮਾਨ ਸਾਹਿਬ ਨੇ ਮੀਟਿੰਗ ਕਰਨੀ ਆ ਵੀ ਤੇਰਾਂ ਸੌ ਬੰਦਾ ਲਵਾਤਾ ਜੀ। ਦੇਖੋ, ਉਹਨਾਂ ਨੇ ਪਹਿਲਾਂ ਕਹਤਾ ਵੀ ਤੇਰਾਂ ਸੌ ਤੋਂ ਕੰਮ ਕਰ ਰਿਹਾ, ਤੁਸੀਂ ਪੰਜ ਸੌ ਹੋਰ ਲਵਾਉਂਗੇ, ਹਜ਼ਾਰ ਹੋਰ ਲਵਾਉਂਗੇ। ਤੇ ਨਾਲ ਉਹਨਾਂ ਨੇ ਜਿਹੜੇ ਇਹਦੇ ਮਾਲਕ ਨੇ ਜਾਂ ਜਿਹੜੇ ਇਹਦੇ ਸੀਨੀਅਰਜ ਨੇ ਉਹਨਾਂ ਦਾ ਨਾਂ ਆਦਿੱਤਿਆ ਗੋਇਲ।
ਜੀ,
ਕਹਿੰਦੇ ਅਸੀਂ ਆਦਿੱਤਿਆ ਗੋਇਲ ਸਾਹਿਬ ਦੇ ਇਸ ਗੱਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਤੇਰਾਂ ਸੌ ਦੇ ਕਰੀਬ ਉੱਥੇ ਰੁਜ਼ਗਾਰ ਦੇ ਰੱਖਿਆ, ਪਰ ਇਹ ਨਹੀਂ ਦੱਸਿਆ ਕਿ ਤੇਰਾਂ ਸੌ ਦੇ ਵਿੱਚੋਂ ਪੰਜਾਬੀ ਕਿੰਨੇ ਨੇ
ਜੀ।
ਜੇ ਉਹ ਕਹਿੰਦੇ ਆ ਨਾ ਵੀ ਕੱਟੇ ਨੂੰ ਮਨ ਦੁੱਧ ਦਾ ਕੀ ਭਾਅ, ਉਹਨਾਂ ਦਾ ਵਿਚਾਰ ਨੂੰ ਉਹੀ ਦੋ ਥਾਂ ਦੀਆਂ ਚਾਰ ਧਾਰਾਂ ਮਿਲਦੀਆਂ ਨੇ। ਇਹ ਗੱਲ ਮੰਨਣ ਯੋਗ ਹੈ। ਸੋ ਜੇ ਤੁਸੀਂ ਉਦਯੋਗ ਲਾਓ ਕਿ ਕਿਸੇ ਸਰਕਾਰ ਨੇ ਇਹ ਨੀਤੀ ਬਣਾਈ ਹੈ ਕਿ ਘੱਟੋ ਘੱਟ ਅੱਸੀ ਪਰਸੈਂਟ ਨੌਕਰੀ ਪੰਜਾਬੀਆਂ ਨੂੰ ਮਿਲੂਗੀ, ਨਹੀਂ ਤਾਂ ਫਿਰ ਜ਼ਮੀਨਾਂ ਸਾਡੀਆਂ ਤੇ ਦੂਜੇ ਪਾਸੇ ਇਹ ਨੌਕਰੀਆਂ ਕਿਸੇ ਹੋਰ ਨੂੰ। ਅਜੇ ਤੱਕ ਮੈਨੂੰ ਨਹੀਂ ਪਤਾ ਮੌਜੂਦਾ ਸਰਕਾਰ ਦੀ ਫੈਕਟਰੀਆਂ ਪ੍ਰਤੀ ਨੀਤੀ ਕੀ ਹੈ ਜਾਂ ਪਿਛਲੀਆਂ ਨੇ ਕੀ ਕੀਤਾ, ਕਿੰਨੇ ਪੰਜਾਬੀਆਂ ਨੂੰ ਨੌਕਰੀਆਂ ਦਵਾਈਆਂ ਜਾਂ ਜ਼ਮੀਨਾਂ ਪੰਜਾਬ ਦੀਆਂ ਇਕੱਠੀਆਂ ਕਰਕੇ ਨੌਕਰੀਆਂ ਦੂਜਿਆਂ ਨੂੰ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ Ravneet Bittu ਦੇ। ਢਿੱਲੋਂ ਸਾਹਿਬ, ਜਦੋਂ ਦੇ ਉਹ ਰਾਹੁਲ ਗਾਂਧੀ ਦੇ ਉੱਤੇ ਬਿਆਨ ਦਿੰਦੇ ਨੇ ਤਾਂ ਕਾਫੀ ਘਮਾਸਾਨ ਖੜਾ ਹੋ ਜਾਂਦਾ। ਹੁਣ ਕਾਂਗਰਸ ਲਗਾਤਾਰ Ravneet Bittu ਦਾ ਵਿਰੋਧ ਕਰ ਰਹੀ ਹੈ, ਉੱਥੇ ਹੀ ਯੂਥ ਕਾਂਗਰਸ ਦੇ ਪ੍ਰਧਾਨ ਨੇ ਮੋਹਿਤ ਮਹਿੰਦਰਾ ਵੱਲੋਂ ਦਿੱਲੀ ਦੇ ਵਿੱਚ ਜਿੱਥੇ Ravneet Bittu ਦੇ ਅਸਤੀਫੇ ਦੀ ਮੰਗ ਕੀਤੀ ਗਈ ਹੈ, ਉੱਥੇ ਹੀ ਉਹਨਾਂ ਨੇ ਜੰਮ ਕੇ ਪ੍ਰਦਰਸ਼ਨ ਕੀਤਾ ਤੇ ਕਿਹਾ ਵੀ ਨਰਿੰਦਰ ਮੋਦੀ ਦਾ ਡਰ ਹੈ Ravneet Bittu ਦੇ ਅੰਦਰ। ਜੀ
ਦੇਖੋ, ਮੋਹਿਤ ਮਹਿੰਦਰਾ ਸੂਬਾ ਕਾਂਗਰਸ ਦੇ ਯੂਥ ਦੇ ਪ੍ਰਧਾਨ ਨੇ।
ਇਹ ਵੀ ਪਤਾ ਸਾਨੂੰ ਉਹ ਸਾਬਕਾ ਮੰਤਰੀ ਬ੍ਰਹਮ ਮਹਿੰਦਰਾ ਦੇ ਸੁਪੁੱਤਰ ਨੇ। ਉਹਨਾਂ ਨੇ ਆਪਣੇ ਵਰਕਰਾਂ ਦੇ ਨਾਲ, ਸਾਥੀਆਂ ਦੇ ਨਾਲ ਅੱਜ ਦਿੱਲੀ ਦੇ ਵਿੱਚ ਪ੍ਰਦਰਸ਼ਨ ਕੀਤਾ ਤੇ ਲਗਾਤਾਰਤਾ ਦੇ ਵਿੱਚ ਚੱਲ ਰਹੇ ਨੇ। ਪਹਿਲਾਂ ਜੇ ਉੱਥੇ ਪ੍ਰਦਰਸ਼ਨ ਹੋਏ ਤਾਂ ਉੱਥੇ ਕੁਝ ਕੇਸ ਵੀ ਦਰਜ ਹੋ ਗਏ ਤੇ ਮੇਰੇ ਹਿਸਾਬ ਨਾਲ ਬਿੱਟੂ ਤੇ ਵੀ ਕੇਸ ਦਰਜ ਹੋ ਚੁੱਕੇ ਹੈ। ਉਹ ਕਹਿੰਦੇ ਕਿ ਬਿੱਟੂ ਦੇ ਅੰਦਰ ਇੱਕ ਡਰ ਪਿਆ ਵਾ ਨਰਿੰਦਰ ਮੋਦੀ ਨੂੰ ਫੇਸ ਨਾ ਕਰਨ ਦਾ, ਪ੍ਰਧਾਨ ਮੰਤਰੀ ਸਾਹਿਬ ਨੂੰ, ਤੇ ਉਹਨਾਂ ਨੇ ਇਸ ਗੱਲ ਦੇ ਵਿੱਚ ਇਹ ਗੱਲ ਕਹੀ ਹੈ, ਪ੍ਰਦਰਸ਼ਨ ਕੀਤਾ। ਸ਼ਾਇਦ ਉੱਥੋਂ ਦੀ ਪੁਲਿਸ ਨੇ ਇਹਨਾਂ ਨੂੰ ਹਿਰਾਸਤ ਵਿੱਚ ਵੀ ਲੈ ਲਿਆ, ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਅਮਨ ਕਾਨੂੰਨ ਹੈ, ਲਾ ਐਂਡ ਆਰਡਰ, ਪੁਲਿਸ, ਇਹ ਗ੍ਰਹਿ ਵਿਭਾਗ ਦੇ ਅੰਡਰ ਹੈ, ਜਿਹਦੇ ਮੁਖੀ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ। ਉਹ ਕਹਿੰਦੇ ਇੱਕ ਰਾਹੁਲ ਗਾਂਧੀ ਹੈ ਜਿਹਦੇ ਤੋਂ ਨਰਿੰਦਰ ਮੋਦੀ ਕਥਿਤ ਰੂਪ ਦੇ ਵਿੱਚ ਡਰਦੇ ਨੇ। ਯੂਥ ਕਾਂਗਰਸ ਨੇ ਆਪਣਾ ਪ੍ਰਦਰਸ਼ਨ ਉੱਥੇ ਕੀਤਾ ਹੈ, ਪਰ ਮੈਂ ਇੱਕ ਗੱਲ ਦੇਸ਼ ਦੇ ਹੁਕਮਰਾਨਾਂ ਨੂੰ ਬੇਨਤੀ ਕਰਦਾ, ਦੇਸ਼ ਨੂੰ ਇਹਨਾਂ ਤਰੀਕਿਆਂ ਨਾਲ ਨਾ ਵੰਡੋ, ਕੰਮ ਕਰੋ, ਮੁੱਦਿਆਂ ਦੀ ਸਿਆਸਤ ਕਰੋ। ਅੱਜ ਚੋਣਾਂ ਚੱਲ ਰਹੀਆਂ ਨੇ, ਮੁੱਦੇ ਤਾਂ ਖਤਮ ਹੀ ਕਰਤੇ, ਕੋਈ ਕਿਸੇ ਮੁੱਦੇ ਦੀ ਗੱਲ ਨਹੀਂ ਕਰਦਾ। ਜਾਂ ਤਾਂ ਮੁਫਤਖੋਰੀਆਂ, ਅਸੀਂ ਆਹ ਕਰ ਦਿਆਂਗੇ, ਆਹ ਕਰ ਦਿਆਂਗੇ, ਆਹ ਕਰ ਦਿਆਂਗੇ। ਕੱਲ੍ਹ ਉੱਥੇ ਭਾਰਤੀ ਜਨਤਾ ਪਾਰਟੀ ਨੇ ਸੰਕਲਪ ਪੱਤਰ ਜਾਰੀ ਕਰਤਾ, ਕਹਿੰਦੇ ਜੇ ਅਸੀਂ ਅੱਠ ਤਰੀਕ ਨੂੰ ਸੱਤਾ 'ਚ ਆ ਗਏ, ਸਿਲੰਡਰ ਤੁਹਾਨੂੰ ਪੰਜ ਸੌ ਰੁਪਏ 'ਚ ਦਿਆਂਗੇ। ਉਹ ਭਾਈ ਕਾਂਗਰਸੀ ਤਾਂ ਕਹਿਣ ਤੇ ਤੁਸੀਂ ਤਾਂ ਸੱਤਾ 'ਚ ਬੈਠੇ ਹੋ, ਤੁਸੀਂ ਇਹ ਗੱਲ ਕਿਉਂ ਕਰਦੇ ਹੋ? ਤੁਸੀਂ ਇਹ ਕਿਉਂ ਨਾ ਕਿਹਾ ਕਿ ਲਓ ਜੀ ਅਸੀਂ ਤਾਂ ਪੰਜ ਸੌ ਰੁਪਏ ਦਾ ਸਿਲੰਡਰ ਕਰਤਾ, ਚੋਣਾਂ ਐਲਾਨ ਹੋਣ ਤੋਂ ਪਹਿਲਾਂ ਕਰਦੇ। ਸੋ ਹੁਣ ਤੁਹਾਡਾ ਭਰੋਸਾ ਕੌਣ ਕਰੂ? ਬੜਾ ਘਮਸਾਨ ਹਰਿਆਣੇ ਦੇ ਵਿੱਚ ਮੱਚਿਆ ਹੋਇਆ ਹੈ। ਮੈਨੂੰ ਉਮੀਦ ਹੈ ਕਿ ਅੱਠ ਤਰੀਕ ਨੂੰ ਰਿਜ਼ਲਟ ਕੀ ਆਉਂਦਾ ਸਮਾਂ ਦੱਸੇਗਾ। ਸਿਆਸੀ ਪਾਰਟੀਆਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਿੱਚ ਜ਼ਿਆਦਾ ਕੰਮ ਕਰ ਰਹੀਆਂ ਨੇ।
ਜੀ। ਸੋ ਦੂਜੇ ਪਾਸੇ ਭਾਈ Amritpal Singh, ਜੋ ਕਿ ਉਹਨਾਂ ਦੇ ਉੱਤੇ ਐਨਐਸਏ ਲੱਗਿਆ ਹੈ ਤੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਤੇ ਉਹਨਾਂ ਦੇ ਸਾਥੀ ਲਗਾਤਾਰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੰਦੇ ਨੇ ਐਸਐਨ ਲੈ ਕੇ। ਪਰ ਢਿੱਲੋਂ ਸਾਹਿਬ, ਇਹ ਥੋੜਾ ਵੱਖਰਾ ਮਾਮਲਾ ਸਾਹਮਣੇ ਆਇਆ। ਉਹਨਾਂ ਦਾ ਇੱਕ ਸਾਥੀ ਆ, ਉਹਦੇ ਵੱਲੋਂ ਸਿੱਧਾ ਪੱਲਾ ਝਾੜ ਦਿੱਤਾ ਗਿਆ। ਉਹਨਾਂ ਕਿਹਾ ਕਿ ਮੇਰਾ ਇਹਦੇ ਨਾਲ ਕੋਈ ਸਬੰਧ ਨਹੀਂ ਹੈ ਜੀ।
ਦੇਖੋ, ਮਾਮਲਾ ਹਾਈ ਕੋਰਟ ਦੇ ਵਿੱਚ ਹੈ। ਇਹ ਜਿਹੜਾ ਗੁਰਿੰਦਰਪਾਲ ਸਿੰਘ ਔਜਲਾ ਹੈ, ਉਹ ਕਹਿੰਦਾ ਵੀ ਨਾ ਤਾਂ ਮੈਂ ਵਾਰਸ ਪੰਜਾਬ ਦਾ ਕੋਈ ਮੈਂਬਰ ਹਾਂ, ਨਾ ਜਿਹੜੀ ਉਹ ਚਿੱਠੀ ਦਿਖਾ ਰਹੇ ਹੋ ਉਹਦੇ ਤੇ ਮੇਰੇ ਕੋਈ ਦਸਤਖਤ ਨੇ।
ਸੋ ਸਾਰੀਆਂ ਧਿਰਾਂ ਨੂੰ ਹਾਈ ਕੋਰਟ ਨੇ ਨੋਟਿਸ ਕਰਤਾ। ਅਗਲੇ ਦਿਨਾਂ ਦੇ ਵਿੱਚ ਜਦੋਂ ਅਗਲੀ ਤਰੀਕ ਆਉਣੀ ਹੈ, ਉਹਦੇ ਉੱਤੇ ਹਾਈ ਕੋਰਟ ਕੀ ਫੈਸਲਾ ਲੈਂਦਾ, ਸਮਾਂ ਦੱਸੇ।
ਜੀ। ਸੋ ਸਾਡੇ ਖੇਤੀਬਾੜੀ ਮੰਤਰੀ ਨੇ ਜੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਕਿਹਾ ਗਿਆ ਕਿ ਜਿਹੜੇ ਕਿਸਾਨ ਸੰਘਰਸ਼ ਕਰ ਰਹੇ ਸੀ ਤੇ ਉਹਨਾਂ ਦੀ ਸ਼ਹੀਦ ਸ਼ਹੀਦ ਹੋ ਗਏ ਸੀ ਤੇ ਉਹਨਾਂ ਦੇ ਪਰਿਵਾਰ ਦੇ ਕੁਝ ਕੁ ਮੈਂਬਰਾਂ ਨੂੰ ਢਿੱਲੋਂ ਸਾਹਿਬ ਅੱਜ ਨੌਕਰੀ ਦੇ ਦਿੱਤੀ ਗਈ ਹੈ ਜੀ।
ਦੇਖੋ, ਜਿਹੜੀਆਂ ਕੁਝ ਨੌਕਰੀਆਂ ਦੀ ਗੱਲ ਹੋਈ ਹੈ, ਉਹ ਕਈ ਖੇਤੀ ਵਿਭਾਗ ਦੇ ਵਿੱਚ ਨੇ, ਪੰਜਾਬ ਸਰਕਾਰ ਨੇ ਇਹ ਦਿੱਤੀਆਂ ਨੇ, ਕਿਉਂਕਿ ਹੁਣ ਹਰਿਆਣੇ ਦੇ ਵਿੱਚ ਜਾ ਕੇ ਪ੍ਰਚਾਰ ਕਰਨਾ ਹੈ। ਪਰ ਜਿਨ੍ਹਾਂ ਪਰਿਵਾਰ ਦੇ ਮੈਂ ਪਰਿਵਾਰਾਂ ਦੇ ਮੈਂਬਰਾਂ ਨੂੰ ਨੌਕਰੀ ਮਿਲ ਗਈ, ਉਹਨਾਂ ਨੂੰ ਤਸੱਲੀ ਜ਼ਰੂਰ ਹੋ ਗਈ ਕਿ ਚਲੋ ਕੁਝ ਤਾਂ ਪ੍ਰਾਪਤ ਹੋਇਆ, ਘਰ ਦਾ ਇੱਕ ਜੀ ਨੌਕਰੀ ਲੱਗ ਗਿਆ, ਸਮਝ ਲਓ ਘਰ ਦੀ ਕਾਇਆ ਕਲਪ ਹੋ ਜਾਂਦੀ ਹੈ। ਖੁੱਡੀਆਂ ਸਾਹਿਬ ਨੇ ਦੱਸਿਆ ਕਿ ਸ਼ਹੀਦ ਕਿਸਾਨਾਂ ਦੇ ਤੀਹ ਵਾਰਸਾਂ ਨੂੰ ਨਿਯੁਕਤੀ ਪੱਤਰ ਸੌਂਪੇ ਨੇ। ਇਹਨਾਂ ਚੋਂ ਪੱਚੀ ਨੂੰ ਖੇਤੀ ਵਿਭਾਗ 'ਚ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ 'ਚ ਕਲਰਕ, ਪੰਜ ਨੂੰ ਸੇਵਾਦਾਰ ਦੇਤੇ ਨੇ। ਇਸ ਤੋਂ ਇਲਾਵਾ ਪਸ਼ੂ ਪਾਲਣ ਵਿਭਾਗ 'ਚ ਦੋ ਵੈਟਰਨਰੀ ਇੰਸਪੈਕਟਰ, ਚਾਰ ਕਲਰਕ, ਇਹਨਾਂ 'ਚੋਂ ਤਿੰਨ ਕਲਰਕਾਂ ਨੂੰ ਤਰਸ ਦੇ ਆਧਾਰ ਤੇ ਨੌਕਰੀ ਮਿਲੀ ਹੈ ਤੇ ਡੇਅਰੀ ਵਿਕਾਸ ਵਿਭਾਗ ਦੇ ਵਿੱਚ ਦੋ ਸਟੈਨੋਗ੍ਰਾਫਰਾਂ ਨੂੰ ਵੀ ਨਿਯੁਕਤੀ ਪੱਤਰ ਦਿੱਤੀ ਹੈ। ਉਹਨਾਂ ਨੇ ਨਵ ਨਿਯੁਕਤ ਜਿਹੜੇ ਇਹ ਨਿਯੁਕਤ ਪੱਤਰ ਦਿੱਤੇ ਗਏ ਨੇ, ਭਾਵ ਉਹ ਸਰਕਾਰੀ ਨੌਕਰੀ ਦੇ ਵਿੱਚ ਚਲੇ ਗਏ, ਉਹਨਾਂ ਨੂੰ ਵਧਾਈ ਵੀ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਨੇ ਦਿੱਤੀ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਸੁਪਰੀਮ ਕੋਰਟ ਦੀ। ਢਿੱਲੋਂ ਸਾਹਿਬ, ਸੁਪਰੀਮ ਕੋਰਟ ਦਾ ਜਿਹੜਾ YouTube ਚੈਨਲ ਨੂੰ ਹੈਕ ਕਰ ਲਿਆ ਗਿਆ ਜੀ।
ਹਾਂ, ਪਤਾ ਲੱਗਿਆ ਜੀ ਇਹ ਕਿ ਉਹਨਾਂ ਦਾ ਜਿਹੜਾ ਇਹ ਹੈਕ ਹੋ ਗਿਆ। ਇਸ ਤੇ America crypto currency X R P ਦਾ ਇਸ਼ਤਿਹਾਰ ਦਿਖਾਇਆ ਜਾ ਰਿਹਾ ਹੈ। ਇਹਦੇ ਨਾਲ ਹੀ ਹੈਕਰਾਂ ਤੇ ਸਾਰੀ ਵੀਡੀਓਜ਼ ਨੂੰ ਪ੍ਰਾਈਵੇਟ ਕਰ ਦਿੱਤਾ ਹੈ। ਹੈਕ ਕੀਤੇ ਗਏ ਚੈਨਲ ਇੱਕ ਖਾਲੀ ਵੀਡੀਓ ਪ੍ਰਸਾਰਿਤ ਹੋ ਰਹੀ ਹੈ। ਇਹਦੇ ਨਾਲ ਹੀ ਪੰਜ ਪੇਜ ਬਾਕੀ ਸਾਰੀਆਂ ਵੀਡੀਓਜ਼ ਨੂੰ ਵੀ ਹੈਕ ਕਰਤਾ, ਛੁਪਾਤਾ। YouTube supreme court ਦਾ ਪੇਜ ਦਿਖਾਈ ਨਹੀਂ ਦੇ ਰਿਹਾ। ਗੌਰਤਲਬ ਹੈ ਕਿ ਸੁਪਰੀਮ ਕੋਰਟ ਦੇ YouTube page ਦੇ ਦੋ ਲੱਖ ਤੋਂ ਵੱਧ ਸਬਸਕ੍ਰਾਈਬਰ ਨੇ, ਜਿਹਨੂੰ ਹੈਕ ਛੁਪਾਇਆ ਗਿਆ ਹੈ।
ਜੀ। ਸੋ ਦੂਜੇ ਪਾਸੇ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇ ਤੇ ਸਿੱਖ ਸਮਾਜ ਵੱਲੋਂ ਹੁਣ ਕਾਂਗਰਸ ਦਾ ਸਮਰਥਨ ਦੇਣ ਦਾ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਰਾਹੁਲ ਗਾਂਧੀ ਵੱਲੋਂ ਜਿਹੜੀ ਇੱਕ ਸਰਦਾਰ ਬੰਦੇ ਲੈ ਕੇ ਟਿੱਪਣੀ ਕੀਤੀ ਗਈ, ਉਹਨਾਂ ਦਾ ਵਿਰੋਧ ਵੀ ਹੋ ਰਿਹਾ ਸੀਗਾ ਜੀ।
ਦੇਖੋ, ਜਿਹੜਾ ਸਿੱਖ ਸਮਾਜ ਹੈ ਉੱਥੇ ਉਹਦੇ ਪ੍ਰਧਾਨ ਨੇ ਨਲਵੀ ਸਾਹਿਬ, ਮੇਰਾ ਖਿਆਲ ਉਹਨਾਂ ਦਾ ਪੂਰਾ ਨਾਂ ਦੀਦਾਰ ਸਿੰਘ ਨਲਵੀ ਹੈ।
ਜਨਰਲ ਸਕੱਤਰ ਨੇ ਕੁਲਵੰਤ ਸਿੰਘ ਨਾਗਲਾ, ਇਹਨਾਂ ਨੇ ਕੁਰੂਕਸ਼ੇਤਰ ਦੇ ਵਿੱਚ ਪੰਦਰਾਂ ਸਤੰਬਰ ਨੂੰ ਇੱਕ ਮੀਟਿੰਗ ਸੱਦੀ ਸੀ ਆਪਣੇ ਜਥੇਬੰਦੀ ਦੀ, ਸੰਸਥਾ ਦੀ। ਉਹ ਚਰਚਾ ਕਰਨ ਤੋਂ ਬਾਅਦ ਫੈਸਲਾ ਕੀਤਾ ਕਿ ਉਹ ਕਾਂਗਰਸ ਪਾਰਟੀ ਨੂੰ ਹਰਿਆਣੇ ਦੇ ਵਿੱਚ ਸਮਰਥਨ ਦੇਣਗੇ। ਉਹ ਕਹਿੰਦੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਦੋਂ ਸੰਘਰਸ਼ ਚੱਲ ਰਿਹਾ ਸੀ, ਉਸ ਵੇਲੇ ਅਕਾਲੀ ਦਲ, ਭਾਜਪਾ, ਅਨੈਲੋ ਇਹ ਇਹਨਾਂ ਨੇ ਮਤਲਬ ਸਾਡਾ ਸਾਥ ਨਹੀਂ ਦਿੱਤਾ। ਇਹਨਾਂ ਨੇ ਜਿਹੜੀ ਕਾਂਗਰਸ ਹੈ ਸਿਰਫ ਉਹਨਾਂ ਨੇ ਸਾਥ ਦਿੱਤਾ। ਸੋ ਇਸ ਕਰਕੇ ਅਸੀਂ ਕਾਂਗਰਸ ਪਾਰਟੀ ਨੂੰ ਜਿਹੜਾ ਹੈਗਾ ਉਹ ਸਮਰਥਨ ਦੇਵਾਂਗੇ। ਇਹ ਵੀ ਸਾਰਿਆਂ ਨੂੰ ਪਤਾ ਕਿ ਜਿਹੜੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਉਸ ਵੇਲੇ ਦੇ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਦੇ ਆਦੇਸ਼ਾਂ ਨਾਲ ਬਣੀ ਸੀ। ਸੋ ਇਹ ਸਿੱਖ ਸਮਾਜ ਜਿਹੜਾ ਹੈਗਾ ਹਰਿਆਣੇ ਦਾ, ਉਹ ਕਹਿੰਦੇ ਅਸੀਂ ਕਾਂਗਰਸ ਪਾਰਟੀ ਨੂੰ ਸਮਰਥਨ ਦੇਣ ਦਾ ਐਲਾਨ ਕਰਤਾ ਹੈ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਵਿੱਚ ਐਨਆਈਏ ਲਗਾਤਾਰ ਛਾਪੇਮਾਰੀ ਕਰਦੀ ਹੈ ਤੇ ਅੱਜ ਵੀ ਛਾਪੇਮਾਰੀ ਕੀਤੀ ਗਈ ਅਤੇ ਕਈ ਪਰਿਵਾਰਾਂ ਦੇ ਮੋਬਾਈਲ ਫੋਨ ਲੈ ਲਿੱਤੇ ਗਏ ਨੇ ਢਿੱਲੋਂ ਸਾਹਿਬ। ਤੇ ਦੂਜੇ ਪਾਸੇ ਇੱਕ ਜਿਹੜਾ ਇਹਦੇ ਵਿੱਚ ਪਰਿਵਾਰ ਆ ਉਹ ਡਰਾਈਵਰ ਪਰਿਵਾਰ ਹੈ ਜੀ।
ਇਹ ਮੈਨੂੰ ਪਤਾ ਹੈਗਾ, ਪਹਿਲੇ ਪ੍ਰੋਗਰਾਮ ਦੇ ਵਿੱਚ ਵੀ ਇਹਦੇ ਵਿੱਚ ਵਿਸਥਾਰ ਚ ਕੀਤਾ ਸੀ। ਬਿਲਾਸਪੁਰ ਦਾ, ਮੋਗੇ ਜ਼ਿਲ੍ਹੇ ਦਾ ਪਿੰਡ ਹੈ, ਕੁਲਵੰਤ ਸਿੰਘ ਉਹਦਾ ਨਾਂ ਹੈ। ਇੱਕ ਰਾਮਪੁਰਾ ਫੂਲ ਦਾ ਕੋਈ ਲਾਡੀ ਹੈ, ਡਰਾਈਵਰ ਹੈ। ਇਹ ਕੁਲਵੰਤ ਸਿੰਘ ਰਾਮਪੁਰਾ ਫੂਲ ਦੇ ਵਿੱਚ ਹੀ ਇੱਕ ਸੀਮੈਂਟ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ। ਐਨ ਆਈ ਏ ਦੀ ਅੱਜ ਟੀਮ ਆਉਂਦੀ ਹੈ, ਇਹਨਾਂ ਦੇ ਛਾਪੇਮਾਰੀ ਕਰਦੀ ਹੈ, ਇਹਨਾਂ ਦੇ ਮੋਬਾਈਲ ਲੈ ਗਈ। ਚਰਚਾ ਇਹ ਚੱਲ ਰਹੀ ਹੈ ਕਿ ਇਹਨਾਂ ਦਾ ਇਹ ਜਿਹੜਾ ਕੁਝ ਸੰਬੰਧ ਨੇ ਬਾਹਰੋਂ, ਕੋਈ ਫੰਡਿੰਗ ਵੀ ਆਈ ਹੈ। ਤਮਾਮ ਇਸ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਮੈਂ ਜਦੋਂ ਤੱਕ ਇਹਦੇ ਪਿੱਛੇ ਕੀ ਕੀ ਹੈ, ਅਜੇ ਤੱਕ ਉਹਦਾ ਅਧਿਕਾਰਤ ਕੋਈ ਪ੍ਰੈਸ ਨੋਟ ਏਜੰਸੀ ਵੱਲੋਂ ਜਾਰੀ ਨਹੀਂ ਕੀਤਾ ਗਿਆ। ਕਿਆਸ ਰਹੀਆਂ ਨੇ ਤੇ ਉਹਦੇ ਵਿੱਚ ਇਹੋ ਹੀ ਹੈ ਕਿ ਇਹਨਾਂ ਦੇ ਕੋਈ ਬਾਹਰ ਸੰਬੰਧ ਦੱਸੇ ਜਾਂਦੇ ਆ, ਕੀ ਹੈ ਕੀ ਨਹੀਂ। ਇਹ ਤਾਂ ਜਦੋਂ ਕੇਸ ਦਰਜ ਕਰਨਗੇ ਜਾਂ ਨਹੀਂ, ਅਸਲ ਸਾਰਾ ਕੁਝ ਜਦੋਂ ਦੋਸ਼ ਪੱਤਰ ਅਦਾਲਤ 'ਚ ਜਾਂਦਾ, ਉਸ ਤੋਂ ਬਾਅਦ ਹੀ ਅਸਲੀਅਤ ਬਾਹਰ ਨਿਕਲ ਕੇ ਆਉਂਦੀ ਹੈ।
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ ਗੱਲ ਕਰਦੇ ਹਾਂ, ਰਾਜਸਥਾਨ ਦੇ ਵਿੱਚ ਇੱਕ ਸਿੱਖ ਆਗੂ ਨੇ ਜੀ ਟੀਮਾਂ ਦੇ ਗ੍ਰਿਫਤਾਰੀ ਵਾਰੰਟ ਨੂੰ ਲੈ ਕੇ ਜਥੇਦਾਰ ਵੱਲੋਂ ਕਿਹਾ ਵੀ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ ਜੀ।
ਪਤਾ ਜੀ, ਉੱਥੋਂ ਦਾ ਇੱਕ ਆਗੂ ਆ ਤੇਜਿੰਦਰਪਾਲ ਸਿੰਘ ਟਿੰਮਾ, ਉਹਨਾਂ ਤੇ ਮੁਕੱਦਮਾ ਦਰਜ ਕਰਕੇ ਤੇ ਗ੍ਰਿਫਤਾਰੀ ਵਾਰੰਟ ਜਾਰੀ ਕਰਤੇ, ਜਿਹਦੇ ਗਿਆਨੀ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ ਉਹਨਾਂ ਵੱਲੋਂ ਨਿਖੇਧੀ ਕੀਤੀ ਹੈ ਤੇ ਪਰਚਾ ਦਰਜ ਕਰਤਾ ਦੇਸ਼ ਧਰੋਹ ਦਾ। ਉਹ ਕਹਿੰਦੇ ਇਹੋ ਜਿਹਾ ਕਿਹੜਾ ਕੰਮ ਕੀਤਾ ਦੇਸ਼ ਧਰੋਹ ਦਾ ਜਿਹੜਾ ਤੁਸੀਂ ਪਰਚਾ ਦਰਜ ਕਰਤਾ? ਇਹਦਾ ਮਤਲਬ ਇਹ ਤੇ ਘੱਟ ਗਿਣਤੀਆਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ। ਉਹ ਕਹਿੰਦੇ ਭਾਈ ਟਿੰਮਾ ਨੂੰ ਅਦਾਲਤ ਤੋਂ ਅਗਵਾਈ ਜ਼ਮਾਨਤ ਮਿਲੀ ਹੋਈ ਹੈ, ਇਹਦੇ ਬਾਵਜੂਦ ਗ੍ਰਿਫਤਾਰੀ ਵਾਰੰਟ ਜਾਰੀ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਵਾਰੰਟ ਤਾਂ ਵੈਸੇ ਫੇਰ ਜਾਰੀ ਹੁੰਦੇ ਹੁੰਦੇ ਆ ਜੇ ਉਹਨਾਂ ਦੀ ਪੁਰਾਣੀ ਜ਼ਮਾਨਤ ਰੱਦ ਹੋਵੇ। ਇਹ ਕਾਨੂੰਨਨ ਮਾਮਲਾ ਹੈ, ਇਹਦੇ ਬਾਰੇ ਕਾਨੂੰਨਦਾਨ ਵੱਧ ਦੱਸ ਸਕਦੇ ਆ ਕਿ ਗ੍ਰਿਫਤਾਰੀ ਅਗਾਊਂ ਜ਼ਮਾਨਤ ਦੇ ਬਾਵਜੂਦ ਗ੍ਰਿਫਤਾਰੀ ਵਾਰੰਟ ਕਿਵੇਂ ਜਾਰੀ ਹੋਈ।
ਜੀ। ਸੋ ਦੂਜੇ ਪਾਸੇ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਚੇਤਾਵਨੀ ਦਿੱਤੀ ਗਈ ਹੈ, ਜਿਹੜੇ ਖਾਦ ਡੀਲਰ ਨੇ ਜੇਕਰ ਉਹ ਕਿਸਾਨਾਂ ਨੂੰ DAP ਖਾਦ ਤੋਂ ਇਲਾਵਾ ਜੇ ਕੋਈ ਹੋਰ ਨਾਲ ਚੀਜ਼ ਮੜਦੇ ਨੇ ਤਾਂ ਉਹਨਾਂ ਦੇ ਖਿਲਾਫ ਹੈ ਢਿੱਲੋਂ ਸਾਹਿਬ ਉਹ ਕਾਰਵਾਈ ਕੀਤੀ ਜਾਵੇਗੀ ਜੀ।
ਇਸ ਵੇਲੇ ਪਹਿਲਾਂ ਤੋਂ ਹੀ ਪ੍ਰਚਾਰ ਹੋ ਗਿਆ ਤੇ ਪਤਾ ਵੀ ਹੈ ਕਿ DAP ਖਾਦ ਉਹਦੀ ਸ਼ਾਰਟੇਜ ਚੱਲ ਰਹੀ ਹੈ, ਜਿੰਨੀ ਪੰਜਾਬ ਹਰਿਆਣੇ ਨੂੰ ਲੋੜ ਆ ਉਨੀ ਆ ਨਹੀਂ ਰਹੀ। ਇਹੋ ਜਿਹੇ ਮੌਕਿਆਂ ਦੇ ਵਿੱਚ ਇਹਨਾਂ ਖਾਦ ਡੀਲਰਾਂ ਕੋਲੇ ਕੁਝ ਅਜਿਹਾ ਸਮਾਨ ਪਿਆ ਹੁੰਦਾ ਹੈ ਜਿਹੜਾ ਵੈਸੇ ਤਾਂ ਨਿਕਲਦਾ ਨਹੀਂ, ਤੇ ਫਿਰ ਜਦੋਂ ਕੋਈ ਖਾਦ ਲੈਣ ਜਾਂਦਾ ਹੈ, ਆ ਤੂੰ ਦੋ ਗੱਟੇ ਲੈਣੇ ਆ DAP ਦੇ, ਉਹਦੇ ਨਾਲ ਜਿਵੇਂ ਕਹਿੰਦੇ ਹੁੰਦੇ ਸੀ ਨਾ ਭਗਵੰਤ ਮਾਨ ਸਾਹਿਬ ਕਹਿੰਦੇ ਦੋ ਦਾਰਾ ਸਿੰਘ ਦੇ ਨਾਲ ਇੱਕ ਭਗਵੰਤ ਮਾਨ ਫਰੀ, ਤਾਂ ਦੋ DAP ਬੋਰੀਆਂ ਦੇ ਨਾਲ ਕੋਈ ਇਹੋ ਜਿਹਾ ਸਾਜੋ ਸਮਾਨ ਨਾਲ ਕਿਸਾਨਾਂ ਦੇ ਮੜਿਆ ਜਾ ਰਿਹਾ ਹੈ। ਉਹਦੇ ਬਾਰੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਸਮੁੱਚੇ ਜ਼ਿਲ੍ਹਿਆਂ ਦੇ ਵਿੱਚ ਆਦੇਸ਼ ਭੇਜ ਦਿੱਤੇ ਨੇ ਡਾਇਰੈਕਟਰ ਖੇਤੀਬਾੜੀ ਰਾਹੀਂ ਕਿ ਜੇ ਕੋਈ ਡੀਲਰ ਇਹੋ ਜਿਹੇ ਕੰਮ ਕਰਦਾ ਹੈ ਉਹਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ।
ਜੀ। ਸੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਜੀ ਮਹੇਸ਼ਇੰਦਰ ਗਰੇਵਾਲ ਵੱਲੋਂ ਕਿਹਾ ਵੀ ਐਮਰਜੈਂਸੀ ਫਿਲਮ ਦੇ ਵਿੱਚ ਇਤਿਹਾਸ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ।
ਦੇਖੋ, ਅਕਾਲੀ ਦਲ ਦੇ ਆਗੂ ਨੇ ਮਹੇਸ਼ਿੰਦਰ ਸਿੰਘ ਗਰੇਵਾਲ, ਗਰੇਵਾਲ ਸਾਹਿਬ ਨੇ ਇਹ ਜਿਹੜੀ ਆ ਇੱਕ ਬੀਬੀ ਆ ਇਹਨਾਂ ਦੀ ਕੰਗਨਾ ਰਣੌਤ, ਕਈ ਕਾਂਗਰਸ ਆਗੂ ਗੁਰਜੀਤ ਸਿੰਘ ਔਜਲੇ ਵਰਗੇ ਕਹਿੰਦੇ ਆ ਕਿ ਅਸਲ ਦੇ ਵਿੱਚ ਬਾਈ ਜੀ ਇੱਕ ਨਹੀਂ ਕੰਗਨਾ, ਦੋ ਨੇ ਉੱਥੇ, ਇੱਕ ਮੇਲ ਹੈ ਇੱਕ ਫੀਮੇਲ ਹੈ। ਤੇ ਉਹ ਦੂਜਾ Ravneet Bittu ਨੂੰ ਵੀ ਕੰਗਨਾ ਦੇ ਨਾਲ ਮਿਲਾ ਕੇ ਗੱਲ ਕਰਦੇ ਆ।
ਗਰੇਵਾਲ ਸਾਹਿਬ ਨੇ ਕਿਹਾ ਕਿ ਸੈਂਸਰ ਬੋਰਡ ਨੂੰ ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਇਤਿਹਾਸਕ ਮਾਹਰਾਂ ਨੂੰ ਇਸ ਫਿਲਮ ਨੂੰ ਦਿਖਾ ਲੈਣਾ ਚਾਹੀਦਾ ਹੈ। ਜੇ ਉਹ ਇਤਰਾਜ਼ ਕਰਦੇ ਆ ਕਿਸੇ ਗੱਲ ਤੇ, ਉਹਨੂੰ ਸੋਧਣਾ ਚਾਹੀਦਾ ਹੈ। ਜੇ ਉਹ ਪਾਸ ਕਰ ਦਿੰਦੇ ਨੇ ਤੇ ਫੇਰ ਚਲਾਉਣੀ ਚਾਹੀਦੀ ਹੈ। ਉਹ ਚੀਜ਼ਾਂ ਜਿਨ੍ਹਾਂ ਦਾ ਦੋ ਫਿਰਕਿਆਂ ਦੇ ਵਿੱਚ ਟਕਰਾਅ ਹੁੰਦਾ ਹੋਵੇ, ਨੁਕਸਾਨ ਹੁੰਦਾ ਹੋਵੇ, ਅਜਿਹੇ ਮਾਮਲੇ ਤੋਂ ਰੋਕਿਆ ਜਾਣਾ ਚਾਹੀਦਾ।
ਜੀ।
ਸੋ ਇਹ ਗਰੇਵਾਲ ਸਾਹਿਬ ਨੇ ਅਪੀਲ ਕੀਤੀ ਹੈ ਸੈਂਸਰ ਬੋਰਡ ਨੂੰ। ਸੋ ਪੁਰਾਣੇ ਸੀਨੀਅਰ ਆਗੂ ਨੇ, ਉਹਨਾਂ ਨੇ ਜਿਹੜੀ ਅਪੀਲ ਕੀਤੀ ਹੈ, ਮੇਰਾ ਖਿਆਲ ਸੈਂਸਰ ਬੋਰਡ ਨੂੰ ਇਹਨੂੰ ਕਾਫੀ ਗੰਭੀਰਤਾ ਨਾਲ ਲੈਣ ਦੀ ਜ਼ਰੂਰਤ ਹੈ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਅਖੀਰ ਤੱਕ ਜੁੜੇ ਰਹੇ, ਜਿਨ੍ਹਾਂ ਪ੍ਰੋਗਰਾਮ ਦੇਖਿਆ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।